ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਆ ਗਿਆ ਆਪਣਾ 5133, ਵੇਖ ਲਓ ਪਿਆ ਐਨ ਸਾਫ ਸੁਥਰਾ LR 5133। ਇਹ ITC company ਨੇ ਕੱਢਿਆ ਸੀਗਾ। ਇਹਦੇ ਵਿੱਚ ਹੋਰ ਕੋਈ ਖਾਸੀਅਤ ਤਾਂ LR ਵਰਗਾ ਹੀ ਆ ਸੇਮ, ਬਸ ਇਹਦੇ ਵਿੱਚ ਇਹ ਖਾਸੀਅਤ ਆ ਕਿ ਇੱਕ ਇਹਦੀ ਨਾ ਬੇਲ ਥੋੜ੍ਹੀ ਜਿਹੀ ਲੰਬਾ ਟਾਈਮ ਖੜ੍ਹਦੀ ਆ ਬਸ। ਕਿ ਦੂਜੀ LR ਦੀ ਜਿਵੇਂ ਛੇਤੀ ਥੋੜ੍ਹੀ ਜਿਹੀ ਪੀਲੀ ਪੈ ਜਾਂਦੀ ਹੈ ਨਾ, ਕਿ ਇਹ 5133 ਦੀ ਬੇਲ ਥੋੜ੍ਹੀ ਜਿਹੀ ਲੰਬਾ ਟਾਈਮ ਖੜ੍ਹਦੀ। ਕੱਲ੍ਹ ਦੋ ਟਰਾਲੀਆਂ ਲੈ ਆਏ ਸੀ ਭਰਾ ਕੇ। ਇਹਦਾ ਆਪਣੇ ਕੋਲੇ ਇੰਨਾ ਕੁ ਬੈਗ ਸੀਗਾ, 700 ਬੈਗ ਸੀਗਾ ਇਹਦਾ ਆਪਣੇ ਕੋਲੇ, ਤੇ ਇੱਕ ਦੂਜਾ ਸੀਗਾ ਤੇ ਗੋਲੀ ਹੈ ਇਹਦੀ। ਰੋਟਾਵੇਟਰ ਕੱਲ੍ਹ ਬਾਹਰ ਕੱਢਿਆ ਤੇ ਇਹਦੀ ਸੀਲ ਲੀਕ ਆ, ਸੀਲ ਪਾਉਣੇ ਆ 10 ਫੁੱਟ। ਇਹ ਰੋਟਾਵੇਟਰ ਆਪਣਾ ਮੂਹਰੇ ਚੱਲਦਾ ਹੁੰਦਾ ਉਹਦੇ ਉੱਤੇ। ਆਹ ਦੋਨੇ ਟਰਾਲੀਆਂ ਆਪਣੀਆਂ ਭਰ ਕੇ ਆਈਆਂ ਸੀ ਰਾਤ, ਦੋਨਾਂ 'ਚ ਹੀ 5133 ਆ। ਇਹਦੇ ਵਿੱਚ ਆਪਾਂ ਇਹਦਾ ਰਾਸ਼ਨ ਵੀ ਰੱਖਿਆ ਹੋਇਆ, ਜਿਹੜਾ ਮੋਟਾ ਰਾਸ਼ਨ ਸੀ ਨਾ, ਉਹ ਵੀ ਰੱਖ ਲਿਆ ਸੀਗਾ। ਤੇ ਆਪਾਂ ਬੀਜ ਦਾ ਸਾਰੇ ਅੱਡ ਅੱਡ ਹੀ ਹੁੰਦੇ ਆ, ਜਿਵੇਂ ਗੋਲੀ ਆ ਉਹਨੂੰ ਅੱਡ ਬੀਜਾਂਗੇ, ਬੀ ਸਾਈਜ਼ ਨੂੰ ਅੱਡ ਬੀਜਾਂਗੇ, ਰਾਸ਼ਨ ਨੂੰ ਅੱਡ ਬੀਜਾਂਗੇ। ਯਾਨੀ ਕਿ ਉਹ ਨਹੀਂ ਹੈਗਾ ਕਿ ਦੜਾ ਇਕੱਠਾ ਹੀ ਕਰ ਦਈਏ, ਉੱਦਾਂ ਨਹੀਂ ਆਪਾਂ ਕਰਦੇ, ਸਾਰਾ ਮਾਲ ਅੱਡੋ ਅੱਡ ਕਰਦੇ ਆ। ਆਹ ਫਰਸ਼ ਵੀ ਬਹੁਤ ਕੰਮ ਦਊ ਆਲੂ ਫੋਲ ਕੇ ਸੁਕਾਉਣ ਨੂੰ।
ਆਪਾਂ ਤੇ ਆ ਗਏ।
ਕਿੱਥੇ?
ਚਾਚੇ ਕੋਲੇ।
ਅੱਛਾ, ਚਾਚੇ ਕੋਲੇ ਆ ਗਏ। ਕੀ ਕਰਨ ਆਇਆ? ਰੋਟੀ ਲੈ ਕੇ?
ਹਾਂ।
ਕਿੰਨੀ?
ਚਾਹ ਲੈ ਕੇ ਆਏ, ਰੋਟੀ ਲੈ ਕੇ ਆਏ।
ਤੂੰ ਚਾਚੇ ਕੋਲ ਰਹਿਣਾ ਕਿ ਘਰੇ ਜਾਣਾ ਵਾਪਸ?
ਹਾਂ, ਚਾਚੇ ਕੋਲੇ ਰਹਿਣਾ।
ਗੱਡੀ ਕਿਹੜੀ ਲਈਏ ਫਿਰ ਆਪਾਂ?
ਸਕਾਰਪੀਓ।
ਉਹ ਕਾਹਤੋਂ ਲੈਣੀ ਆ?
ਲੈ ਲਓ।
ਨਹੀਂ, ਕਾਹਤੋਂ ਲੈਣੀ ਸਕਾਰਪੀਓ?
ਉਹ ਤੇ ਗਾਣੇ ਲੱਗਦੇ ਸਿੱਧੂ ਮੂਸੇਵਾਲੇ।
ਸਿੱਧੂ ਮੂਸੇਵਾਲੇ ਦੇ ਉਹ 'ਚ ਹੀ ਗਾਣੇ ਲੱਗਦੇ ਆ?
ਹਾਂ।
ਆਪਾਂ ਇਹ ਚ ਲਾ ਲਾਂਗੇ।
ਕੋਈ ਨਾ, ਲੈ ਲਓ।
ਹਾਂ।
ਲੈ ਲਓ।
ਆਪਾਂ ਥਾਰ 'ਚ ਨਹੀਂ ਲੱਗਦੇ?
ਹਾਂ।
ਥਾਰ 'ਚ ਵੀ ਤਾਂ ਲੱਗ ਹੀ ਜਾਂਦੇ ਆ ਗਾਣੇ ਸਿੱਧੂ ਮੂਸੇਵਾਲੇ ਦੇ।
ਹਾਂ।
ਫੇਰ ਥਾਰ 'ਚ ਹੀ ਲਾ ਲਾਂਗੇ।
ਫਿਰ ਥਾਰ 'ਚ ਵੀ ਲੱਗਦੇ ਆ।
ਕਿ ਸਕਾਰਪੀਓ ਹੀ ਲੈਣੀ ਆ?
ਹੋਰ ਆ ਗਏ ਆਪਾਂ।
ਆ ਗਏ ਆਪਾਂ ਮੋਟਰ ਤੇ?
ਹਾਂ।
ਤੂੰ ਚਾਚੇ ਨਾਲ ਰੋਟੀ ਖਾਣੀ?
ਹਾਂ।
ਚਲੋ ਠੀਕ। ਤੁਸੀਂ ਹੁਣ ਉਰੇ ਹੀ ਰਹਿ ਲਿਓ, ਠੀਕ ਆ?
ਠੀਕ ਆ।
ਮੈਂ ਤੁਹਾਨੂੰ ਛੱਡ ਕੇ ਚੱਲ ਜਾਊਂਗਾ।
ਉਹ ਦੇ ਚਾਚੂ ਦਾ।
ਆ ਗਿਆ ਚਾਚੂ?
ਹਾਂ।
ਕਿੱਥੇ ਆ?
ਉਹ ਦੇ।
ਅੱਜ ਆਏ ਹੋਏ ਆ ਖੇਤ, ਇੱਥੇ ਖੇਤ ਤਿਆਰ ਕਰਨ।
ਅੱਜ ਲੱਗੇ ਆ ਜੀ ਖੇਤ ਤਿਆਰ ਕਰਨ ਇੱਥੇ, ਜਿਹੜੇ ਖੱਤਿਆਂ 'ਚ ਆਪਣੇ ਪਲਾਓ ਫੇਰੇ ਸੀ ਉਦਣ, ਇਹਨਾਂ 'ਚ ਜੜ੍ਹਾਂ ਬਾਹਲੀਆਂ ਸੀ। ਪਲਾਓ ਫੇਰਨ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਉਹ ਕਰਤਾ ਤਾਂ ਖੇਤ ਹੋ ਗਿਆ ਟੈਟ ਵਾਲਾ, ਤੇ ਟੈਟ ਹੋਣ ਦੇ ਨਾਲ ਚਲੋ ਹੁਣ ਹਲਾਂ ਨਾਲ ਤਾਂ ਹੀ ਵਾਹੁਣ ਲੱਗਿਆ। ਜੇ ਨਾ ਕੰਮ ਆਇਆ ਸੈੱਟ ਫੇਰ ਪਲਾਓ ਫੇਰ ਦਾਂਗੇ, ਨਹੀਂ ਤਾਂ ਪਰ ਮੈਨੂੰ ਲੱਗਦਾ ਆ ਜਾਣਾ। ਪਿੱਤਰ ਨੂੰ ਕਹਿ ਤਾ, ਮੈਂ ਕਿਹਾ ਆਪਦਾ ਵਾਹ ਲਾ, ਮੈਨੂੰ ਨਾ ਕਹੀਂ ਜਿੰਦੂ ਮਸ਼ੀਨ ਘੱਟ ਲੱਗਦੀ ਹੈ ਜਾਂ ਫਲਾਣਾ। ਤੇ ਪਾਣੀ ਆਪਾਂ ਲਾ ਦਾਂਗੇ ਅੱਜ ਜਦੀ। ਆ ਇੱਕ ਵਾਰ ਮਗਰ ਮਗਰ ਸੁਹਾਗਾ ਦੇ ਦੇਣਾ ਵਾ, ਸੁਹਾਗਾ ਤਾਂ ਦੇਣਾ ਵੀ ਚਲੋ ਖੱਤੇ ਦੀ ਗਿੱਲ ਨਾ ਘਟੇ ਹਨਾ। ਖੱਤੇ ਦੀ ਊਂ ਗਿੱਲ ਬਾਹਲੀ ਜ਼ਿਆਦੇ ਨਹੀਂ ਹੈਗੀ, ਪਰ ਫੇਰ ਵੀ ਠੀਕ ਆ, ਕੰਮ ਚੱਲ ਜਾਣਾ। ਇਹ ਗਿੱਲ ਤਾਂ ਘੱਟ ਲੱਗਦੀ ਆ ਕਿਉਂਕਿ ਲੇਜ਼ਰ ਨਾਲ ਨਾ ਖੇਤ ਟੈਟ ਵਾਲਾ ਹੋ ਜਾਂਦਾ। ਲਓ ਜੀ ਦੇਖ ਲਓ, ਖੇਤ ਬਣ ਗਏ ਨਾ ਸ਼ੱਕਰ ਵਰਗੇ। ਅਜੇ ਸਿਰਫ ਦੋ ਵਾਰੀ ਕਰਨ ਲੱਗੇ ਆ, ਸੁਹਾਗਾ ਤਾਂ ਦੇ ਤਾ ਆਪਾਂ ਕਿ ਗਿੱਲ ਨਾ ਘਟੇ। ਤੇ ਕੱਲ੍ਹ ਨੂੰ ਰੋਟਾਵੇਟਰ ਇੱਕ ਵਾਰ ਮੂਹਰੇ ਮੂਹਰੇ ਫੇਰ ਦਾਂਗੇ। ਕੱਲ੍ਹ ਨੂੰ ਰੋਟਾਵੇਟਰ ਇੱਕ ਵਾਰ ਨਾ ਮੂਹਰੇ ਮੂਹਰੇ ਫੇਰ ਦਾਂਗੇ, ਫੇਰ ਚਲੋ ਠੀਕ ਵੱਟਾਂ ਬਣ ਜਾਣੀਆਂ ਸੋਹਣੀਆਂ, ਵੱਟਾਂ ਦੀ ਕੋਈ ਉਹ। ਉਹ ਦੇਖ ਲਾ, ਉਹ ਉਧਰ ਉਹਦੇ ਨਾਲ ਬੈਠਾ ਛੋਟਾ ਏਸੀ 'ਚ, ਕਹਿੰਦਾ ਮੈਂ ਏਸੀ 'ਚ ਬਹਿਣਾ, ਉਹ ਬਹਿ ਗਿਆ ਪੈਰਾਂ 'ਚ। ਤੇ ਗੋਪੀ ਕਹਿੰਦਾ, ਗੋਪੀ ਇੱਧਰ ਬੈਠਾ। ਦੇਖ ਲਓ, ਜਾਣੀ ਕਿ ਹਜੇ ਇਹਦੀ ਉਮਰ ਕੁਛ ਨਹੀਂ ਹੈਗੀ ਕਿ ਬਹੁਤ ਥੋੜ੍ਹੀ ਉਮਰ ਆ, 4, 4.5 ਸਾਲ ਦਾ। ਤੇ ਮੈਨੂੰ ਕਹਿੰਦਾ ਸਕਾਰਪੀਓ ਗੱਡੀ ਲੈਣੀ ਆ ਆਪਾਂ, ਵੀ ਉਹ 'ਚ ਸਿੱਧੂ ਮੂਸੇਵਾਲੇ ਦੇ ਗਾਣੇ ਚੱਲਦੇ ਆ। ਤੇ ਉਹ ਦੇਖੀਆਂ ਹੋਣੀਆਂ ਨਾ ਵੀਡੀਓ ਕਿਸੇ ਦੀਆਂ YouTube ਤੇ, ਤੇ ਉਹ ਹਨਾ, ਤੇ ਕਹਿੰਦਾ ਜਾਂ ਥਾਰ ਲੈ ਕੇ ਚੱਲੋ, ਵੀ ਤੁਹਾਡੇ ਵਾਲੀ ਗੱਡੀ 'ਚ ਮੂਸੇਵਾਲੇ ਦੇ ਗਾਣੇ ਨਹੀਂ ਚੱਲਦੇ। ਦੇਖ ਲਓ, ਬਿਲਕੁਲ ਲੋਡ ਨਹੀਂ ਹੈਗਾ ਬਾਈ ਟਰੈਕਟਰ ਤੇ। ਤੋਰਾ ਦੇਖ ਲਓ ਕਿੰਨਾ ਵਾ, ਤੀਜੇ ਬੀਜ ਚੱਲਦਾ। 15 ਹਲਾਂ ਤੇ ਆ, 17 ਤਾਂ ਨਹੀਂ ਪਾਏ ਸੀਗੇ ਕਿਉਂਕਿ 17 ਮਗਰ ਖੜ੍ਹੇ ਸੀਗੇ। ਕੱਲਾ ਬੰਦਾ ਯਾਰ ਜਿੰਨਾ ਮਰਜ਼ੀ ਕੰਮ ਕਰ ਲਵੇ ਨਾ, ਕੋਈ ਉਹ ਦਿੱਕਤ ਹੀ ਨਹੀਂ ਹਨਾ, ਜਿੰਨਾ ਮਰਜ਼ੀ ਕਰੀ ਜਾ। ਤੇ ਉਹ ਫਾਰਮ ਟਰੈਕ ਸਵੇਰ ਦਾ ਸੁਹਾਗਾ ਦਿੰਦਾ ਵਾ, ਤੇ ਆਹ ਮੂਹਰੇ ਮੂਹਰੇ ਵਾਹ ਰਿਹਾ ਵਾ ਟਰੈਕਟਰ।
ਇੱਕ ਫਾਰਮ ਟਰੈਕ ਮਗਰ ਸੁਹਾਗਾ, ਰੋਟਾਵੇਟਰ ਪੱਕਾ ਹੀ ਛੱਡ ਦੇਣਾ। ਆਪਾਂ ਜਮਾ ਨਹੀਂ ਖੇਤ ਦੇ ਵਿੱਚ ਉਹ ਕਰਦੇ ਕਿ ਪਲਾਓ ਤੋਂ ਬਾਅਦ ਨਾ ਆਪਾਂ ਹਲ ਵਰਤਦੇ ਆ, ਨਾ ਆਪਾਂ ਸੁਹਾਗਾ ਵਰਤਦੇ ਆ। ਆਪਾਂ ਪਲਾਓ ਮਾਰ ਕੇ ਪਹਿਲਾਂ ਕਰਦੇ ਆ ਮਲਚਿੰਗ, ਮਲਚਿੰਗ ਤੋਂ ਬਾਅਦ ਰੋਟਾਵੇਟਰ, ਫਿਰ ਪਲਾਓ, ਫਿਰ ਦੋ ਵਾਰ ਰੋਟਾਵੇਟਰ, ਫਿਰ ਇੱਕ ਵਾਰ ਰੋਟਾਵੇਟਰ ਜਦੋਂ ਬਿਜਾਈ ਕਰਦੇ ਆ ਉਹਦੇ ਮੂਹਰੇ ਮੂਹਰੇ ਮਾਰ ਲਈਦੀ ਆ। ਜਿਹੜੀ ਬਿਜਾਈ ਦੇ ਮੂਹਰੇ ਮੂਹਰੇ ਇੱਕ ਵਾਰ ਰੋਟਾਵੇਟਰ ਮਾਰ ਲੈਂਦੇ ਆ ਵੀ ਬਸ ਉਹਦੇ ਨਾਲ ਚਲੋ ਠੀਕ ਬਣ ਜਾਂਦਾ। ਉਹ ਛੋਟਾ ਉਹ ਬੈਠਾ ਪਿੱਤਰ ਦੇ ਪੈਰਾਂ 'ਚ। ਬਦਲਿਆ ਗਿਆ ਨੱਕਾ। ਇਹ ਝੋਨਾ ਤਾਂ ਨਵੰਬਰ 'ਚ ਵੱਢ ਹੋਣਾ ਵਾ। ਹਜੇ ਤਾਂ ਐਨ ਹਰੇ ਵਾਈ ਮਾਰਦਾ, ਹਜੇ ਤਾਂ ਇਹ ਨੇੜੇ ਤੇੜੇ ਨੇ। ਇਹਨੂੰ ਪਿੱਤਰ ਨੂੰ ਕਹਿਣਾ ਇੱਕ ਵਾਰ ਹੋਰ ਕੱਢ ਦੂਗਾ, ਇੱਕ ਵਾਰ ਹੋਰ ਕੱਢੇ ਤੇ ਚੱਲ ਵਧੀਆ ਬਣ ਜੂ ਇਹ। ਕੱਲ੍ਹ ਨੂੰ ਸਵੇਰੇ ਪੂਰਾ ਤੜਕੇ ਆਵਾਂਗੇ, ਐਨ ਸਾਰਾ ਕੁਝ ਅੱਜ ਸ਼ਾਮ ਨੂੰ ਹੀ ਕਰਕੇ ਕੰਪਲੀਟ ਕਰਕੇ ਰੱਖਦੇ ਆਂ। ਸਵੇਰੇ ਪੂਰਾ ਤੜਕੇ ਤੜਕੇ ਆਵਾਂਗੇ ਤੇ ਟਾਈਮ ਨਾਲ ਬੀਜ ਕੇ ਪਰਾਂ ਕਰੀਏ। ਇਹ ਖੇਤ ਦੀ ਬਿਜਾਈ ਮੈਂ ਕਹਿੰਦਾ ਐਦਾਂ ਕਰ ਦਾਂਗੇ, ਹਨਾ? ਆਹੋ, ਜੇ ਐਦਾਂ ਕਰ ਦਿੰਨੇ ਆ ਨਾ, ਤਾਂ ਫਿਰ ਇਹਦੇ ਵਿੱਚ ਦੋ ਖਾਲ ਪੈ ਜਾਣਗੇ। ਦੋ ਖਾਲ ਪਾ ਕੇ ਪੂਰਾ ਵਧੀਆ ਹੋ ਜੂ ਪਾਣੀ ਨੂੰ। ਦੇਖ ਲਓ, ਲੋਕ ਐਵੇਂ ਡਰੀ ਜਾਂਦੇ ਆ ਆਪਾਂ ਵੀਰੇ CRD ਤੋਂ। ਨਾ CRD ਦੀ ਆਵਾਜ਼ ਆ, ਹਨਾ, ਨਾ ਕੁਛ ਹੋਰ ਆ। ਆਹ ਤੀਜੇ ਬੀਜ ਚੱਲਦਾ, ਦੇਖ ਲਓ ਕਿੰਨਾ ਨਜ਼ਾਰੇਦਾਰ। ਆਹ ਗਰਦ ਜਿਹੀ ਨਾ ਤਾਂ ਉੱਡਦੀ ਆ ਕਿਉਂਕਿ ਉੱਤੋਂ ਉੱਤੋਂ ਸੁੱਕ ਜਾਂਦਾ ਹੁੰਦਾ ਨਾ ਖੇਤ, ਉਹਦੇ ਕਰਕੇ। ਥੱਲੇ ਗਿੱਲ ਹੈਗੀ ਆ ਵਧੀਆ। ਇੱਕ ਵਾਰ ਹੋਰ ਵਾਹ ਦੇਣਾ ਤੇ ਉਹਦੇ ਨਾਲ ਸਹੀ ਹੋ ਜੂ ਖੇਤ ਤੇ ਵੱਟ ਵਧੀਆ ਬਣ ਜਾਣੀ ਆ ਪੂਰੀ। ਤੇ ਪਾਣੀ ਆਪਾਂ ਫਿਰ ਇਹਨੂੰ ਜਦੀ ਲਾ ਦਾਂਗੇ, ਕਿਉਂਕਿ ਹੁਣ ਤਾਂ ਟੈਂਪਰੇਚਰ ਵੀ ਠੀਕ ਹੋ ਗਿਆ, ਤਾਂ ਹੀ ਆਪਾਂ ਥੋੜ੍ਹਾ ਲੇਟ ਕਰ ਲਿਆ ਸੀ ਕਿ ਟੈਂਪਰੇਚਰ ਠੀਕ ਹੋ ਜਾਵੇ ਤੇ ਓਨਾ ਚਲੋ ਵਧੀਆ ਰਹੂ।
ਚੱਲ ਆ ਜਾ ਚੱਲੀਏ। ਜਾਣਾ ਨਹੀਂ? ਉਰੇ ਹੀ ਰਹਿਣਾ? ਚੱਲ ਚੰਗਾ। ਗਰਮ ਹੋਈਆਂ ਲੱਤਾਂ? ਚੌਂਕੜੀ ਮਾਰ ਕੇ ਬਹਿ ਜਾ ਫਿਰ। ਹਾਂ, ਬਸ ਏਦਾਂ ਬੈਠਾ ਰਹਿ। ਠੀਕ ਆ, ਏਸੀ ਤੇਜ਼ ਕਰ ਲਾ। ਨਹੀਂ, ਉਹ ਵਧਾ ਦੇ ਕੂਲਿੰਗ। ਹਾਂ ਬਸ। ਚੱਲ ਠੀਕ ਆ, ਓਕੇ ਬਾਏ। ਦੇਖ ਲਓ, ਕਹਿੰਦਾ ਮੈਂ ਨਹੀਂ ਜਾਣਾ ਘਰੇ, ਵੀ ਮੈਂ ਤਾਂ ਉਰੇ ਹੀ ਰਹਿਣਾ। ਪਿੱਤਰ ਕਹਿੰਦਾ ਲੈ ਜਾਓ ਵੀ ਉਰੇ ਥੱਲੇ ਬਹਿਣਾ, ਟਰੈਕਟਰ ਟੱਪਦਾ ਹਨਾ। ਤੇ ਕਹਿੰਦਾ ਮੈਂ ਨਹੀਂ ਜਾਣਾ, ਤੁਸੀਂ ਚੱਲ ਜਾਓ। ਇਹ ਨਾ ਹੁੰਦਾ ਹੀ ਆ ਆਪਣੇ ਸਾਰੇ ਜਵਾਕਾਂ ਨੂੰ ਜੱਟਾਂ ਦੇ ਹਨਾ। ਚਲੋ ਜਿਨ੍ਹਾਂ ਦੇ ਖੇਤੀ ਆ ਜਾਂ ਕੋਈ ਵੀ ਕੰਮ ਆ ਹਨਾ, ਕਿ ਉੱਥੇ ਹੀ ਜੀ ਲੱਗਣ ਲੱਗ ਜਾਂਦਾ ਮੁੜ ਕੇ ਜਵਾਕਾਂ ਦਾ ਹਨਾ। ਹੁਣ ਜਿਵੇਂ ਇਹਦਾ ਇੱਥੇ ਹੀ ਜੀ ਲੱਗਦਾ ਦਿਲ, ਨਾਲੇ ਕੋਈ ਉਹ ਨਹੀਂ ਹੈ ਨਾ, ਬਸ ਗਾਣੇ ਚੱਲਦੇ ਆ ਵੀ ਗਾਣੇ ਚਲਾ ਦਿਓ ਤੇ ਪੈਰਾਂ 'ਚ ਬੈਠਾ, ਬਸ ਇੱਥੋਂ ਨਹੀਂ ਹਿੱਲਣਾ ਇਹਨੇ ਹਨਾ। ਤੇ ਉਹ ਗੋਪੀ ਉਹਦੇ ਵੱਡਾ ਉਹ ਚਲਾਉਣ ਲੱਗਿਆ ਟਰੈਕਟਰ, ਫਾਰਮ ਟਰੈਕ 65, ਸੁਹਾਗਾ ਦੇਣ ਲੱਗਿਆ। ਤੇ ਚਲੋ ਏਦਾਂ ਹੀ ਨਾਲ ਲੱਗ ਲੱਗ ਕੇ ਸਿੱਖ ਜਾਂਦੇ ਆ ਜਵਾਕ ਹਨਾ। ਤੇ ਵਧੀਆ ਵਾ, ਛੁੱਟੀਆਂ ਨੇ, ਛੁੱਟੀਆਂ 'ਚ ਘਰੇ ਵੀ ਕੀ ਕਰਨਾ, ਟੀਵੀ ਦੇਖਣਗੇ ਜਾਂ ਮੋਬਾਈਲਾਂ ਤੇ ਫੜਨਗੇ। ਤੇ ਚੰਗਾ ਵਾ ਵੀ ਆਪਾਂ ਉਹਨਾਂ ਨੂੰ ਖੱਤਿਆਂ 'ਚ ਹੀ ਲਾ ਕੇ ਰੱਖੀਏ। ਮੇਰਾ ਤਾਂ ਹੁਣ ਵੀ ਇਹਨਾਂ ਨੂੰ ਕਿਹਾ ਹੁੰਦਾ ਵੀ ਸਵੇਰੇ ਫਾਰਮ ਤੇ ਆਓ, ਸਾਜਰੇ ਫਾਰਮ ਤੇ ਆ ਜਾਂਦੇ ਆ, ਵੀ ਘਰੇ ਨਹੀਂ ਬੈਠਣਾ, ਫਾਰਮ ਤੇ ਆ ਕੇ ਬੈਠੋ। ਤੇ ਨਹੀਂ ਵੀ ਕਰਨਾ ਉੱਥੇ ਚਾਹੇ ਬੈਠੇ ਕਮਰੇ 'ਚ ਰਹਿਣ, ਵੀ ਉੱਥੇ ਆਓ, ਉੱਥੇ ਦੇਖਣਗੇ ਕੁਝ ਕਰਦਿਆਂ ਨੂੰ, ਆਪਾਂ ਨੂੰ ਜਾਂ ਬੰਦਿਆਂ ਨੂੰ, ਤਾਂ ਉਹੋ ਜਿਹੀ ਫਿਰ ਅਕਲ ਵੀ ਆਉਂਦੀ ਹੈ। ਤੇ ਬਾਪੂ ਨੇ ਸਾਡੇ ਨੇ ਇਦਾਂ ਹੀ ਸਿਖਾਇਆ ਹੋਇਆ ਸਾਨੂੰ ਵੀ, ਵੀ ਹਾਂ ਛੋਟੇ ਹੁੰਦੇ ਤੁਸੀਂ ਦੇਖ ਲਓ ਕਿ ਇਦਾਂ ਹੁੰਦਾ ਸੀ ਕਿ ਇੰਨਾ ਹੁੰਦਾ ਸੀਗਾ ਕਿ ਜਦੋਂ ਸਕੂਲੋਂ ਰਾਤ ਨੂੰ ਇਹ ਡਿਊਟੀ ਪੱਕੀ ਹੁੰਦੀ ਸੀ, ਜਦੋਂ ਯਾਨੀ ਕਿ ਆਹ ਕੱਤੇ ਦਾ ਸੀਜ਼ਨ ਆਉਂਦਾ ਹੁੰਦਾ ਸੀ, ਕੱਤਾ ਕਹਿ ਦਿੰਦੇ ਆ ਨਾ, ਤੇ ਕੱਤੇ ਦਾ ਸੀਜ਼ਨ ਆਉਣਾ, ਬਾਪੂ ਹੁਣਾਂ ਨੇ ਇਹ ਸਪੈਸ਼ਲ ਹਦਾਇਤਾਂ ਹੁੰਦੀਆਂ ਸੀ ਬਈ ਤੁਸੀਂ ਨਾ ਉਹ ਕਰਨਾ ਵਾ ਆਪਣਾ ਟਰੈਕਟਰਾਂ ਦੇ ਵਿੱਚ ਰਾਤ ਨੂੰ ਕੱਪੜਾ ਮਾਰ ਕੇ ਡੀਜ਼ਲ ਦੀਆਂ ਟੈਂਕੀਆਂ ਫੁੱਲ। ਇਹ ਮੇਰੀ ਡਿਊਟੀ ਹੁੰਦੀ ਸੀ ਵੀ ਰਾਤ ਨੂੰ ਡੀਜ਼ਲ ਦੀ ਟੈਂਕੀ ਫੁੱਲ ਭਰ ਕੇ ਸਾਰਾ ਕੁਝ ਕਰਨਾ। ਤੇ ਜ਼ਿਆਦੇ ਜ਼ਿਆਦੇ ਡਿਊਟੀ ਤਾਂ ਇਹ ਵੀ ਰਹੀ ਆ। ਇਹਦਾ ਆਹ ਫਾਇਦਾ ਹਾਈਲੈਕਸ ਦਾ ਵੀ ਜਿੱਥੋਂ ਮਰਜ਼ੀ ਖਾਲਾਂ ਚੋਂ ਟਪਾ ਲਓ, ਜਿੱਧਰੋਂ ਮਰਜ਼ੀ ਕਰੀ ਚੱਲੋ। ਹਾਂ ਦੇਖੋ, ਇਹ ਆ ਗਈ ਖਾਲ 'ਚ।
ਜਿੱਥੋਂ ਜਿੱਥੋਂ ਟਰੈਕਟਰ ਲੰਘ ਜੂ, ਬਸ ਉੱਥੋਂ ਗਏ ਵੀ ਲੰਘ ਜੂ ਤਕਰੀਬਨ। ਆ ਲੰਘ ਗਈ। ਤੇ ਫੇਰ ਕੱਤੇ ਦੇ ਵਿੱਚ ਇਹ ਵੀ ਹੁੰਦਾ ਸੀਗਾ ਵੀ ਰਾਤ ਨੂੰ ਝੁੱਟੀ ਲਵਾ ਕੇ ਆਓ 2 ਘੰਟੇ ਵੀ ਉਦੋਂ, ਕਿਉਂਕਿ ਟਰੈਕਟਰ ਇੱਕ ਹੀ ਹੁੰਦਾ ਸੀਗਾ ਹਨਾ, ਪਹਿਲਾਂ ਇੱਕੋ ਹੀ ਹੁੰਦਾ ਸੀਗਾ 575, ਵੀ ਤਾਇਆ ਜੀ ਦੇ ਨਾਲ ਜਾ ਵੀ ਝੁੱਟੀ ਲਵਾ ਕੇ ਆ। ਫਿਰ ਚਲੋ ਫੋਰਡ ਆਇਆ, ਫੋਰਡ ਦੇ ਨਾਲ ਫਿਰ ਦੋਵਾਂ ਨਾਲ ਵਾਹੁੰਦੇ ਰਹੇ। ਫਿਰ ਸਵਰਾਜ ਆਇਆ, ਸਵਰਾਜ ਦੇ ਨਾਲ ਤਾਂ ਫਿਰ ਉਦੋਂ ਤਾਂ ਫਿਰ ਰਾਤਾਂ ਵੀ ਲਾਉਂਦੇ ਰਹੇ ਆ ਹਨਾ। ਤੇ ਇਦਾਂ ਹੌਲੀ ਹੌਲੀ ਕਰਕੇ ਚੱਲੀ ਗਿਆ ਕੰਮ। ਤਾਂ ਕੰਮ ਦੇ ਕਰਕੇ ਅੱਜ ਵਾਹਿਗੁਰੂ ਨੇ, ਚਲੋ ਹਜੇ ਇਉਂ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਖਾਤਿਆਂ 'ਚ ਪੈਸੇ ਪਏ ਆ ਵੀ ਹਾਂ ਪੈਸੇ ਵਾਲੇ ਹੋ ਗਏ, ਹਜੇ ਪੈਸੇ ਵਾਲੇ ਨਹੀਂ ਹੋਏ। ਹਾਂ, ਸੰਦ ਸਮਾਨ ਲੈ ਲਿਆ ਲੋਨ ਲੂਨ ਕਰਵਾ ਕੇ ਤੇ ਇੱਥੇ ਪਹੁੰਚ ਗਏ ਹਨਾ, ਕਿ ਇੰਨੇ ਕੁ ਸੰਦ ਆਪਾਂ ਲੈ ਲਏ ਕਿ ਹਾਂ ਚਲੋ ਚੱਲਦੇ ਵੀ ਆ, ਬੰਦੇ ਵੀ ਬਹੁਤ ਵਧੀਆ ਵਾ ਆਪਣੇ। ਤੇ ਚਲੋ ਬੰਦੇ ਕੰਮ ਕੁਮ ਕਰਦੇ ਆ ਤੇ ਧੋਖੇ ਵੀ ਮਿਲਦੇ ਆ, ਤੇ ਇਹ 'ਚ ਕੋਈ ਗੱਲ ਨਹੀਂ ਹੈਗੀ। ਤੇ ਜਿਵੇਂ ਹੁਣ ਕੱਲ ਪਰਸੋਂ ਆਪਣਾ ਇੱਕ ਨਾ ਜਦੋਂ ਨਾ ਬਾਪੂ ਹੁਣਾਂ ਦੀਆਂ ਉਮਰਾਂ ਤੋਂ ਵੱਡੇ ਬਜ਼ੁਰਗਾਂ ਦੇ ਫੋਨ ਆਉਂਦੇ ਆ ਬਾਈ, ਦਿਲ ਨੂੰ ਨਾ ਜਦੋਂ ਫੋਨ ਚੱਕਣ ਸਾਰ ਕਹਿੰਦੇ ਆ, ਪੁੱਤ ਮੈਂ ਤੇਰਾ ਅੰਕਲ ਜਾਂ ਜੋ ਕੁਛ ਮਰਜ਼ੀ ਹਨਾ ਬੋਲਦਾ, ਤੇ ਬਾਈ ਦਿਲ ਨੂੰ ਸਕੂਨ ਮਿਲਦਾ ਕੁਛ ਕਿ ਜਦੋਂ ਉਹ ਕਹਿੰਦੇ ਆ ਕਿ ਮੈਂ ਤੇਰੀ ਵੀਡੀਓ ਦੇਖਦਾ। ਤੁਸੀਂ ਜਾਣੀ ਕਿ ਮੈਂ ਦੱਸ ਨਹੀਂ ਸਕਦਾ ਕਿ ਇੰਨਾ ਕੁ ਸਕੂਨ ਮਿਲਦਾ ਕਿ ਹਾਂ ਵੀ ਇੰਨੀ ਉਮਰਾਂ ਦੇ ਵੀ ਆਪਣੀ ਵੀਡੀਓ ਦੇਖਣ ਲੱਗ ਗਏ, ਠੀਕ ਨੀ। ਤੇ ਫਿਰ ਉਹ ਚੰਗਾ ਕਹਿੰਦੇ ਆ ਕਿ ਹਾਂ ਵੀ ਚੰਗਾ ਵਾ, ਕੋਈ ਇਉਂ ਨਹੀਂ ਕਹਿਣ ਵਾਲਾ ਵੀ ਹਾਂ ਕੁਛ ਵੀ ਹੈ ਨਾ ਇਦਾਂ ਵੀ ਵੀਡੀਓ ਬਾਰੇ ਕੁਛ ਗਲਤ। ਤੇ ਬੜਾ ਜਾਣੀ ਕਿ ਦਿਲ ਨੂੰ ਯਾਰ ਸਕੂਨ ਮਿਲਿਆ ਮੇਰੇ ਤਾਂ ਬਹੁਤ, ਇਹ ਗੱਲਾਂ ਸੁਣ ਕੇ, ਇਹ ਗੱਲਾਂ ਕਰਕੇ। ਅੱਜ ਵੀ ਫੋਨ ਆਇਆ ਇੱਕ ਅੰਕਲ ਦਾ ਤੇ ਉਹਨਾਂ ਨੇ ਆਉਣਾ ਥੋੜੇ ਟਾਈਮ ਤੱਕ। ਮੈਂ ਕਿਹਾ ਕੋਈ ਗੱਲ ਨਹੀਂ, ਜਦੋਂ ਮਰਜ਼ੀ ਤੁਸੀਂ ਆਪਣੇ ਫਾਰਮ ਤੇ ਆ ਜਿਓ। ਤੇ ਬਾਕੀ ਚਲੋ ਹੁਣ ਅੱਜ ਫਾਰਮ ਤੇ ਚੱਲਦੇ ਆਂ, ਦੇਖਦੇ ਆਂ।
ਬੀਜ ਨੂੰ ਦਵਾਈ ਦਵੂਈ ਲੱਗਦੀ ਆ, ਕੀ ਚੱਲਦਾ। ਲਓ ਜੀ, ਅੱਜ ਲੱਗੇ ਆ ਮਸ਼ੀਨ ਦੀ ਸੈਟਿੰਗ ਕਰਨ, ਕਿਉਂਕਿ ਹੁਣ ਪਹਿਲਾਂ DAP, urea, ਉਹ DAP, potash, ਵਿੱਚ ਹੀ ਉਹਦੇ ਜੋ ਵੀ ਲਟਰਮ ਪਟਰਮ ਪਾਉਣਾ ਵਾ, ਉਹ ਸਾਰਾ ਕਰਕੇ ਪਾ ਕੇ ਫੇਰ ਉਦੋਂ ਬਾਅਦ ਟੈਸਟ ਕਰਦੇ ਆ ਤੇ ਫੇਰ ਪਤਾ ਲੱਗੂ ਵੀ ਕਿਹੜਾ ਮਾਲ ਕਿੰਨਾ ਕਿੰਨਾ ਪੈਂਦਾ, ਤੇ ਫੇਰ ਦੇਖਦੇ ਆ ਕੀ ਹੁੰਦਾ। ਤੇ ਉਧਰ ਆਪਣੇ ਲੱਗੇ ਆ ਬੰਦੇ ਪੁਖਰਾਜ ਆਲੂ ਲੋਡ ਕਰਨ, ਜਿਹੜਾ ਸਵੇਰੇ ਆਪਾਂ ਬੀਜਣਾ ਕੱਲ੍ਹ ਨੂੰ। ਤੇ ਅੱਜ ਦੇਖ ਲਓ, ਇਹ ਟਰੈਕਟਰ ਨੇ ਆਪਣੇ ਉੱਥੇ ਬਿਲਾਸਪੁਰ ਖੇਤ ਵਾਹੇ ਆ ਹਨਾ, ਤੇ ਉੱਥੇ ਖੇਤ ਵਾਹ ਕੇ ਆਇਆ, 59 ਲੀਟਰ ਤੇਲ ਪਿਆ ਇਹਦੇ ਵਿੱਚ। ਤੇ ਕਿੱਲੇ ਵਾਹੇ ਆਏ ਨੇ 4.5 ਕਿੱਲੇ, ਜਾਣੀ ਕਿ 4.5 ਕਿੱਲੇ ਵਾਹੇ ਆ ਤਿੰਨ ਵਾਰ, ਜਾਣੀ ਕਿ ਤੇਹਰ ਕਰੇ ਆ ਹਨਾ 4.5 ਕਿੱਲੇ। ਤੇ ਫਿਰ 1.5 ਤੋਂ 1.75 ਕਿੱਲੇ ਦੋਹਰ ਕਰੇ ਆ। ਤੇ ਜਾਣੀ ਕਿ ਫਿਰ ਇੱਥੋਂ ਬਿਲਾਸਪੁਰ ਆਪਣਾ 22 ਕੁ ਕਿਲੋਮੀਟਰ ਆ, ਉੱਥੇ ਗਿਆ, ਆ ਕੇ ਤੇਲ ਪਾਇਆ, 59 ਲੀਟਰ ਤੇਲ ਪਿਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਕਿਵੇਂ ਪਿਆ, ਸਹੀ ਪਿਆ ਕਿ ਵੀ ਸਹੀ ਖਾਧਾ ਕਿ ਘੱਟ ਖਾਧਾ, ਇਹ ਦੇਖ ਲਿਓ ਹਨਾ। ਤੇ ਮੈਨੂੰ ਤਾਂ ਠੀਕ ਲੱਗਿਆ, ਕੋਈ ਬਾਹਲਾ ਨਹੀਂ ਲੱਗਿਆ, ਕਿਉਂਕਿ ਕੰਮ ਵੀ ਪੂਰਾ ਠੋਕ ਕੇ ਕਰਕੇ ਆਇਆ। ਆਹ ਦੇ ਵੀਰੇ, ਆਪਾਂ ਪਹਿਲਾਂ ਖੋਲ੍ਹਿਆ ਚਾਰ ਗੱਟੂ DAP ਪਾਤਾ ਇਸ, ਦੋ ਪੋਟਾਸ਼ ਪਾਤਾ। ਤੇ ਆਪਾਂ ਵੀਰੇ ਆਹ ਪਾਉਣਾ ਐਤਕੀ, ਸ਼ਕਤੀਮਾਨ ਦਾ ਆਉਂਦਾ ਵਾ ਊਰਜਾ, ਇਹ ਪਾਉਣਾ। ਇਹ 10 ਕਿਲੋ ਪੈਂਦਾ ਕਿੱਲੇ ਦਾ, ਤੇ ਇਹ ਪਾਉਣਾ ਐਤਕੀ ਊਰਜਾ। ਇੱਕ ਇਹ ਪਾਉਣਾ ਤੇ ਇੱਕ ਇਹਦੇ ਨਾਲ ਪਾਉਣੀ ਆ 10 ਕਿਲੋ ਸਲਫਰ ਦਾਣੇਦਾਰ, ਉਹ ਹਜੇ ਆਈ ਨਹੀਂ, ਉਹ ਪਹੁੰਚਣ ਵਾਲੀ। ਆਹ ਦੇਖ ਲਓ ਵੀਰੇ, ਆਪਾਂ ਕੰਡਾ ਕਰਿਆ ਮਾਲ, 2 ਕਿਲੋ ਸਮਾਨ ਹੋਇਆ ਸਾਰਾ, 2 ਕਿਲੋ 740 ਗ੍ਰਾਮ। ਇਹਦੇ ਹੁਣ 2.5 ਕਿਲੋ, 2.5 ਕਿੱਲੇ ਦਾ ਉਹ ਆ। ਆਹ ਦੇ ਵੀਰੇ, ਹੁਣ ਨਾ ਆਪਾਂ ਇਹਦੇ 10 ਗੇੜੇ ਦੇ ਲਏ ਸੀਗੇ, 10 ਗੇੜੇ ਦਿੱਤੇ ਤੇ ਆਪਣਾ 2 ਕਿਲੋ 750 ਗ੍ਰਾਮ ਆਇਆ ਹਨਾ। ਵੀ ਆਹ ਦੇਖੋ, ਆਪਾਂ ਜਦੋਂ ਵੀ ਦੇਖਣੀ ਆ RW 775 centimetre ਵਾਲੀ ਲਾਈਨ ਦੇਖਣੀ ਆ, ਆਹ ਇੱਥੇ ਤੱਕ, ਇੱਥੋਂ ਸ਼ੁਰੂ ਹੁੰਦੀ ਹੈ ਇੱਥੇ ਤੱਕ। ਪਹਿਲੇ ਨੰਬਰ ਤੇ 2.5 ਕਿਲੋ ਆ, ਦੂਜੇ ਤੇ ਹੈਗਾ 275, ਆਪਣਾ 275 ਆਇਆ। ਤੇ ਇਹ 275 ਆਪਾਂ ਦੇਖਣਾ, ਇਹ ਹੈਗਾ 275, ਆਪਾਂ ਦੇਖਣਾ 2.5, ਇਹਦੇ ਮੁਤਾਬਕ ਹੈਕਟੇਅਰਾਂ ਦੇ ਹਿਸਾਬ ਨਾਲ ਆਹ ਕੱਢਿਆ ਹੋਇਆ। 2.5 ਕਿੱਲੇ ਦੇ ਵਿੱਚ ਆਪਾਂ 1 ਕਿੱਲੇ ਦੇ ਹਿਸਾਬ ਨਾਲ ਆਪਾਂ ਦੇਖ ਲੈਣਾ ਵੀ ਇੰਨਾ ਮਾਲ ਆਉਣਾ 1 ਕਿੱਲੇ ਦਾ, ਤੇ ਆਪਾਂ 2.5 ਕਿੱਲੇ ਦਾ ਜੋੜ ਲੈਣਾ ਵੀ 2.5 ਕਿੱਲੇ ਦਾ ਕਿੰਨੇ ਕੁਆਂਟਲ ਹੋਊਗਾ। ਤੇ ਆਪਾਂ ਇਹ ਦੇਖ ਲਓ ਵੀ 1 ਕਿੱਲੇ ਦੇ ਵਿੱਚ 2.5 ਕਿੱਲਿਆਂ 'ਚ 18 ਕੁਆਂਟਲ 29 ਕਿੱਲੋ ਤੱਕ ਸਮਾਨ ਪਾ ਸਕਦੀ ਆ, ਐਡੀ ਕਪੈਸਿਟੀ ਹੈ ਇਹਦੀ, ਐਦੂੰ ਉੱਪਰ ਵੀ ਪੈ ਸਕਦਾ। ਤੁਸੀਂ ਦੇਖ ਲਓ ਹਨਾ ਕਿ ਐਡਾ ਤਕੜਾ ਇਹਦਾ ਰਿਓ ਦਾ ਸੈਟਿੰਗ ਕਰੀ ਹੋਈ ਆ ਵੀ ਇੰਨੀ ਤਕੜੀ ਆ। ਤੇ ਤੁਸੀਂ ਆਹ ਦੇਖ ਲਓ ਕਿ ਤੇ ਇਹਦਾ ਦੇਖੋ ਆਪਾਂ ਪਾਉਣਾ ਵਾ 1 ਕਿੱਲੇ ਦੇ ਵਿੱਚ ਆਪਾਂ ਪਾਉਣਾ ਵਾ ਜਿਵੇਂ 2 ਕੁਆਂਟਲ DAP ਹੋ ਗਿਆ, ਤੇ ਆਪਣਾ ਸਮਾਨ ਸਾਰਾ ਬਣਦਾ, ਯਾਨੀ ਕਿ ਜਿੰਨੀ ਚੀਜ਼ਾਂ ਰੋਲ ਕੇ, ਪੋਟਾਸ਼ ਰੋਲ ਕੇ 3 ਕੁਆਂਟਲ 30 20, 3 ਕੁਆਂਟਲ 20 ਤੋਂ 25 ਕਿਲੋ ਸਮਾਨ ਬਣਦਾ, 3 ਕੁਆਂਟਲ 30 ਕਿਲੋ ਬਣਦਾ ਹਨਾ ਟੋਟਲ। ਤੇ ਹੁਣ ਤੁਸੀਂ ਲਾ ਲਓ ਸਾਹਿਬ ਵੀ 3 ਕੁਆਂਟਲ 20 ਕਿਲੋ 30 ਕਿਲੋ 1 ਕਿੱਲੇ ਦਾ ਬਣਦਾ। ਤੇ ਜੇ ਆਪਾਂ 2.5 ਕਿੱਲਿਆਂ ਦਾ ਲਾਉਂਦੇ ਆ ਤਾਂ 2.5 ਕਿੱਲਿਆਂ ਦਾ 8 ਕੁਆਂਟਲ 20 25 ਕਿਲੋ ਬਣਨਾ ਹਨਾ। ਤੇ ਹੁਣ ਇਹ ਚੋਂ ਆਪਾਂ ਨੂੰ ਲਾਈਨ ਦੇਖਣੀ ਪੈਣੀ ਆ। ਦੇਖੋ ਜਿੱਥੇ 8 ਕੁਆਂਟਲ 25 ਕਿਲੋ ਆਉਂਦਾ, ਇਹ ਆ ਦੇ ਆ 275 ਵਾਲੀ ਆ ਲੈਣਾ 8 ਕੁਆਂਟਲ, ਆ ਦੇ 8 ਕੁਆਂਟਲ 20 ਕਿਲੋ ਆ ਗਿਆ 2.5 ਕਿੱਲਿਆਂ ਦਾ। ਤੇ ਇਹਦੇ ਸਾਹਮਣੇ ਗਰਾਰੀ ਲਿਖੀ ਹੋਈ ਆ 25 ਤੇ 28, 25 ਨੰਬਰ ਗਰਾਰੀ ਪੈਣੀ 1 ਨੰਬਰ ਤੇ 28 ਨੰਬਰ ਪੈਣੀ ਆ 2 ਨੰਬਰ। ਪਿੱਤਰ 25 ਤੇ 28 ਵਾਲੀ ਗਰਾਰੀ ਪਾ ਦੇ। 1 ਨੰਬਰ ਤੇ 1 ਨੰਬਰ ਤੇ 25, 2 ਨੰਬਰ ਤੇ 28, ਠੀਕ ਹੈ ਨਾ?
25 ਤੇ 28 ਕਿਹੜੇ ਪੇ? ਇੱਕ ਨੰਬਰ। ਬਸ।
ਇਹ ਪਾ ਦੇ। ਆ ਇਹਦੀਆਂ ਗਰਾਰੀਆਂ ਨੇ ਤੇ ਐਦਾਂ ਗਰਾਰੀਆਂ ਪੈ ਜਾਣੀਆਂ। ਤੇ ਬਾਈ ਐਡੀ ਕਿਹਦੀ ਇੱਕੋ ਰੱਸੀ ਆ ਨਾ, ਤੇ ਵੀ ਜਿੰਨਾ ਲਿਖਤਾ, ਜਿਵੇਂ ਹੁਣ ਆਪਾਂ ਜਿੰਨਾ ਕੱਢਤਾ ਉਨਾ ਹੀ ਸਮਾਨ ਪੈਣਾ, ਉਦੋਂ ਵੱਧ ਸਾਲਾ 1 ਰੁਪਈਏ ਤੱਕ ਦਾ ਸਮਾਨ ਨਹੀਂ ਪੈਂਦਾ। ਜੇ 2 ਕਿੱਲੇ ਦਾ 2 ਕਿੱਲੇ ਦਾ ਹੀ ਰਿਓ ਪਊਗਾ, ਜੇ 2 ਕਿੱਲੇ ਤੋਂ ਥੋੜੇ ਜਿਹੇ ਉੱਟੇ ਆ 2 ਵੱਟਾਂ ਤਾਂ ਉਨਾ ਰਿਓ ਪਊਗਾ। ਆ ਐਡਾ ਤਕੜਾ ਇਹਦਾ ਚਾਰਟ ਆ। ਆ ਦੇ ਆ 25 ਤੇ 28 ਮਿੱਤਰ। ਹਾਂ, 25 1 ਨੰਬਰ ਤੇ 28 2 ਨੰਬਰ।
ਤੇ
ਪੜ੍ਹ ਲਾ ਗਰਾਰੀਆਂ ਤੇ ਸਮਾਰ ਕੇ ਨਾ।
ਹਾਂ,
ਹਾਂ, ਹੋਰ ਕੱਢ ਕੇ ਦੇਖ ਲਾ, ਨੰਬਰ ਲੱਗ ਜੂ ਪਤਾ।
ਹਾਂ ਤਾਂ 26।
ਸਾਲਾ ਜੰਗਾਲ ਜਿਹਾ ਪੈ ਗਿਆ ਨਾ, ਰਗੜ ਲੈਣਾ ਸੀਗਾ।
ਹਾਂ,
ਕਿੱਥੇ ਲਿਖਿਆ?
ਆ ਰਿਹਾ ਹੁੰਦਾ ਯਾਰ।
ਨਹੀਂ, ਨੰਬਰ ਕਿੱਥੇ ਆ?
ਆ ਗਏ 27 ਕਿ 2 ਨੰਬਰ ਤੇ।
ਨਹੀਂ ਨਹੀਂ, 25 ਤੇ 28,
ਅੱਛਾ,
25 ਤੇ 28 ਮੈਨੇ ਆ ਤਾਂ ਆ 29 ਹੈ ਮਿੱਤਰਾਂ।
ਆ 25 ਆ। ਹਾਂ, ਆ 25 ਆ।
25 1 ਨੰਬਰ ਤੇ ਪਾ ਫਿਰ। ਆ ਦੇ ਵੀਰੇ, 25 ਨੰਬਰ ਗਰਾਰੀ 1 ਨੰਬਰ ਤੇ ਪੈਣੀ ਆ, ਜਿਹਦੇ ਚ ਆਪਾਂ ਹੈਂਡਲ ਪਾ ਕੇ ਘੁਮਾਉਣਾ। ਇਹਨੂੰ ਠੋਕਣਾ ਪੈਣਾ ਮਨ। ਪਿੱਤਰ ਆ ਸਾਧ ਗਰਾਰੀਆਂ ਫੜੀ।
28 ਨੰਬਰ ਕਿਤੇ ਪਈ ਤਾਂ ਨਹੀਂ ਹੋਈ ਵਿੱਦਰ?
ਆਹ ਦੇ, ਇਹਦੇ 'ਚ ਦੇਖ ਛੋਟੂ।
ਨਹੀਂ, ਪਈ ਤਾਂ ਨਹੀਂ ਹੈ। ਆਪ ਚੱਕੀ ਸਰ।
ਆਹ ਦੇ ਥੱਲੇ।
ਇਹ 27 ਆ ਵਿੱਦਰ।
ਉਹ ਫਿਰ ਉਹ ਅੰਦਰ ਵੀ ਦੇਖਣੀਆਂ ਪੈਣੀਆਂ, ਅੰਦਰ ਵੀ ਪਿਆ ਸਮਾਨ ਆਪਣਾ।
ਹੈਗੀਆਂ ਗਰਾਰੀਆਂ?
ਹਾਂ।
ਇਹਦਾ ਦਾ ਨੰਬਰ ਦੇਖ ਕੇ ਲੈ ਕੇ 28।
ਹੁਣ ਉਹ ਲਾਂਗਰੀ ਆ ਗਿਆ।
ਆ ਕਿੰਨੀ ਹੈ?
ये 28 लाई कौन पता लगे।
ਨਹੀਂ, ਉਹਦਾ 29 ਆ ਉਹ।
29।
ਆ ਜਿਹੜੀ ਪਈ ਹੋਈ ਆ, ਉਹ ਛੋਟੀ ਲੱਗਦੀ ਆ।
ਇਹ ਮੇਲਾ ਦਾ 24 ਹੋ।
ਹਾਂ, ਫਿਰ ਦੂਜੀ ਚੱਕ ਕੇ ਪਾ ਦੇ।
ਛੋਟੂ, ਲਿਆ ਦਾ ਦੇਖ ਕੇ ਤੂੰ।
ਆਇਆ ਨਹੀਂ ਹੈ ਜੀ।
ਜਾਂ ਐਂ ਕਰ, ਉਹ ਪਰਲੇ ਪਾਸੇ ਦੇਖ ਕਿਹੜੀਆਂ ਕਿਹੜੀਆਂ ਨੇ।
ਰਾਤ ਉਧਰ ਬੀ ਵਾਲੀਆਂ ਵੀ ਹੈਗੀਆਂ ਗਰਾਰੀਆਂ, ਸੇਮ ਹੀ ਆ ਸਾਰੀਆਂ ਗਰਾਰੀਆਂ।
ਉਹ 20 ਵਾਲੀਆਂ ਲਿਆ ਕੱਢ।
ਹੁਣ ਰਾਤ ਨੂੰ ਸਾਰਾ ਕੁਝ ਇਹਦਾ ਸੈੱਟ ਕਰਤਾ ਤੇ ਆਪਾਂ ਟਰਾਲੀ ਆਲੂ ਜਿੰਨਾ ਬਖਰਾਜ ਲੈ ਕੇ ਆਏ ਸੀ, ਸਾਰਾ ਮਾਲ ਲੋਡ ਕਰਵਾ ਲਿਆ ਤੇ ਸਵੇਰੇ ਇੱਕ ਟਰਾਲੀ ਦੇ ਵਿੱਚ ਡੀਏਪੀ ਲੋਡ ਕਰ ਲੈਣਾ ਤੇ ਛੋਟੀ ਟਰਾਲੀ ਦੇ ਵਿੱਚ ਯਾਨੀ ਕਿ ਖਾਦ ਸਮਾਨ ਸਾਰਾ ਕੁਝ। ਤੇ ਜਿਹੜਾ ਕੁਝ ਪਾਇਆ ਆਪਾਂ ਤੁਹਾਨੂੰ ਦਿਖਾਈ ਦਿੱਤਾ ਵੀ ਆਹ ਚੀਜ਼ ਪਾਈ ਆ।